ਸਤਿ ਸ਼੍ਰੀ ਅਕਾਲ ਜੀ।
ਸ੍ਰੀ ਅਕਾਲ ਬਾਈ।
ਮੇਲੇ 'ਤੇ ਤੁਸੀਂ ਪਹਿਲੀ ਵਾਰ ਆਏ ਹੋ ਕਿ ਹਰੇਕ ਸਾਲ ਆਉਂਦੇ ਹੋ?
ਨਹੀਂ, ਜਾਨਵਰ ਪਹਿਲੀ ਵਾਰ ਲੈ ਕੇ ਆਇਆ, ਉਹਨੇ ਹਰ ਸਾਲ ਆ।
ਠੀਕ ਆ, ਠੀਕ ਆ ਜੀ। ਆਪਾਂ ਕਿਹੜਾ ਕਿਹੜਾ ਲੈ ਕੇ ਆਏ ਜੀ ਜਾਨਵਰ?
ਆਪਾਂ ਇੱਕ ਤਾਂ ਘੋੜੀ ਬਸੇਰੀ ਆ, ਇਹ ਬਸੇਰਾ ਲਾਲ ਰਤਨ ਦਾ।
ਠੀਕ ਆ ਜੀ। ਇਹਦੀ ਉਮਰ ਕਿੰਨੀ ਆ?
ਇਹਦੀ ਉਮਰ ਤੇਰਾਂ ਮਹੀਨੇ ਆ ਬਾਈ।
ਕਿਹੜੀ ਲਾਈਨ ਦਾ ਜੀ?
ਲਾਲ ਰਤਨ ਦਾ, ਇਹ ਲਾਲ ਰਤਨ ਦਾ।
ਠੀਕ ਆ ਜੀ।
ਲਾਲ ਰਤਨ ਬਹੁਤ ਮਸ਼ਹੂਰ ਘੋੜਾ ਹੈ।
ਸਾਡੇ ਘਰ ਦੀ ਉਹ ਬਰੀਡ ਆ,
ਹਾਂ ਜੀ।
ਠੀਕ ਆ, ਠੀਕ ਆ ਜੀ।
ਘੋੜੀ ਘਰੇ ਖੜੀ ਆ।
ਚਲੋ ਵੀਰੇ।
ਮੈਂ ਨਾ ਨਹੀਂ, ਇਹ ਕਿਹਦੀ ਮਾਂ ਬਾਈ?
ਪਰਲੀ ਸਾਈਡ।
ਇਹ ਬਾਈ ਇਹ ਕਿਹੜੇ ਘੋੜੇ ਦੇ ਬੱਚੇ ਜੀ ਇਹ?
ਇਹ ਦਰੋਣਾ ਘੋੜੇ ਦੀ ਪੋਤੀ ਆ ਤੇ ਟੋਨੇ ਲਵੇ ਘੋੜਾ ਜਾਦੂ, ਉਹਦੀ ਬੱਚੀ ਆ ਬਠਿੰਡੇ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਵੀਰੇ। ਇਹਦੀ ਉਮਰ ਕਿੰਨੇ ਮਹੀਨੇ ਜੀ? ਠੀਕ।
ਇਹਦੀ ਉਮਰ ਸੱਤ ਮਹੀਨੇ।
ਅੱਛਾ, ਸੱਤ ਮਹੀਨੇ ਦੀ।
ਹਾਂ, ਆਹ ਨਾਲ ਇਹਦੀ ਮਾਂ ਖੜੀ ਆ।
ਇਹਦੀ ਮਾਂ ਕਿਹੜੀ ਜੀ? ਠੀਕ ਹੈ ਜੀ। ਚਲੋ ਓਕੇ। ਚਲੋ ਮਾਂ ਦਾ ਜੀ। ਬਸ ਬੇਟਾ ਬਸ। ਇਹਦੀ ਮਾਂ ਵੀਰੇ ਕਿਹੜੀ ਲਾਈਨ ਦੀ ਜੀ ਇਹ?
ਮਾਂ ਬਈ ਅਨਨੋਨ ਆ ਇਹ।
ਅੱਛਾ ਜੀ, ਠੀਕ ਹੈ।
ਹਾਂ, ਬੱਚੇ ਬਹੁਤ ਸੋਹਣੇ।
ਉਹ ਬੱਚੇ ਬਹੁਤ ਸੋਹਣੇ ਲਾ ਰਹੀ ਹੈ ਨਾ ਜੀ।
ਹਾਂ, ਪਹਿਲਾਂ ਬਸੇਰਾ, ਹਾਂ ਬਸੇਰਾ ਦਿੱਤਾ ਸੀ, ਬਸੇਰੇ ਦੀ ਡੈਥ ਹੋ ਗਈ ਸੀ।
ਹਾਂ, ਆਪ ਵੀ ਸੋਹਣੀ ਹੈ ਜੀ ਇਹ, ਬੱਚੇ ਬਹੁਤ ਸੋਹਣੇ ਲਾ ਰਹੀ ਆ। ਅੱਛਾ ਜੀ।
ਬਸੇਰਾ ਬਹੁਤ ਚੰਗਾ ਸੀ।
ਠੀਕ ਹੈ ਜੀ। ਮਾਂ ਦਾ ਕੱਦ ਕਿੰਨਾ ਆ ਬਾਈ ਇਹਦਾ ਜੀ?
ਮਾਂ ਦਾ ਬਈ ਸਾਢੇ ਸੱਠ ਇੰਚ ਕੱਦ ਆ ਪੂਰਾ ਫੱਟੀ ਵਾਲਾ।
ਅੱਛਾ ਠੀਕ, ਫੱਟੀ ਵਾਲੇ। ਠੀਕ ਹੈ।
ਇਹਦੀ ਕਿੰਨੀ ਉਮਰ ਆ ਜੀ?
ਘੋੜੀ ਦੀ ਉਮਰ ਆ ਪੰਜ ਸਾਲ।
ਠੀਕ ਓਕੇ ਜੀ।
ਨਾਮ ਤੇ ਮੋਬਾਈਲ ਨੰਬਰ ਦਿਓ।
ਫਾਰਮ ਦਾ ਪਿੰਡ ਮਹਿਲਾਂ ਚੌਂਕ, ਜ਼ਿਲ੍ਹਾ ਸੰਗਰੂਰ, ਧਾਲੀਵਾਲ ਸਟੱਡ ਫਾਰਮ।
ਠੀਕ ਆ ਜੀ। ਜੇ ਕਿਸੇ ਨੇ ਤੁਹਾਡਾ ਤੁਹਾਡੇ ਨਾਲ ਕਨੈਕਟ ਕਰਨਾ ਮੈਡਮ, ਮੋਬਾਈਲ ਨੰਬਰ?
ਪਚਾਨਵੇਂ ਨੌ ਸੌ ਅਠਾਈ ਬਾਹਠ ਇੱਕ ਤਿਹੱਤਰ।
ਠੀਕ ਆ।